ਤੂੰ ਸਿਟੀ 'ਚ ਇੱਥੇ ਮੁਲਾਜ਼ਮ ਹੈ, ਮੈਂ ਵੀ ਮੁਲਾਜ਼ਮ ਹਾਂ ਨਾ।
ਹਾਂਜੀ,
ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਕਿ ਸਾਈਡ ਤੇ ਲਾ, ਤੂੰ ਉਦੋਂ ਵੀ ਲਾਈ ਸੀ।
ਮੈਂ ਸਾਈਡ ਤੇ ਨਾਲ ਪਿੱਛੇ ਤੁਹਾਡੀ ਬ੍ਰੇਕ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ।
ਮੈਂ ਸਾਰੀਆਂ ਗੱਡੀਆਂ ਨੂੰ ਲੱਗੀ ਹੈ। ਉਹ ਮੈਡਮ, ਮੇਰੀ ਵੀਡੀਓ ਬਣਾਉਣ ਦੀ ਲੋੜ ਨਹੀਂ, ਤੈਨੂੰ ਮੈਂ ਦੱਸਾਂ,
ਹੈਲੋ, ਮੇਰੀ ਸੁਣ ਲਓ
ਹੈਲੋ,
ਠੀਕ ਹੈ ਨਾ?
ਗੱਲ, ਮੇਰੇ ਨਾਲ ਜ਼ਿਆਦਾ ਨਹੀਂ
ਏਡੀ ਕਿਹੜੀ ਗੱਲ ਆ,
ਆਹੋ,
ਆਕੜਨਾ।
ਏਡੀ ਕਿਹੜੀ ਗੱਲ ਆ, ਕੀ ਹੋਰ ਕੀ ਆ?
ਥੱਪੜ ਇਹੋ ਹੀ ਮੁਲਾਜ਼ਮ ਹੋਏਗਾ, ਆਪਣੀ ਜਗ੍ਹਾ ਹੋਏਗਾ, ਠੀਕ ਆ?
ਆ ਮੇਰੀ ਵੀਡੀਓ ਨਹੀਂ ਬਣਾਉਣੀ
ਮੁਲਾਜ਼ਮ ਆਪਣੀ ਜਗ੍ਹਾ, ਅਸੀਂ ਵਰਦੀ ਪਾ ਕੇ ਖਲੋਤੇ, ਅਸੀਂ ਨਹੀਂ ਮੁਲਾਜ਼ਮ ਯਾਰ,
ਬਣਾਣੀ ਕਿਉਂ ਨਹੀਂ ਆ?
ਯਾਰ।
ਐ ਅਸੀਂ ਆਪਣੀ ਡਿਊਟੀ
ਹੱਦ ਹੋਈ
ਮੈਂ ਵੀ ਰਲਿਆ
ਕਰਨ ਦੇ।
ਆ।
ਹੁੰਦਾ ਵਾ, ਕਮਾਲ ਹੋਈ ਤੇਰੇ ਵਾਲੀ।
ਤੇ ਤੈਨੂੰ ਕੀ ਕਿਹਾ ਤਾਂ ਤੂੰ ਕੱਲਾ ਮੁਲਾਜ਼ਮ ਹੈ?
ਤੂੰ ਵੀਡੀਓ ਬਣਾਈ ਜਾਓਗੇ ਮੇਰੀ।
ਹੋਰ ਕਦੇ ਡਿਪਟੀ ਨੂੰ ਲਾਉਣਾ ਕੋਈ?
ਯਾਰ ਮੈਂ ਲਾਉਣੀ ਹੈ ਜਾਲੀਆਂ ਤੇ ਤੇਰਾ ਜ਼ੋਰ ਆ ਤੇ ਲਵਾ ਲੈ।
ਕਿਉਂ ਲਾਉਣੀਆਂ ਜਾਲੀਆਂ ਤੂੰ? ਮੈਂ ਲਵਾਉਣੀਆਂ ਜਾਲੀਆਂ, ਲਾਓ ਫਿਰ ਜਾਣ ਚੱਲ ਠੀਕ ਖਲੋਤਾ ਫਿਰ ਤੂੰ, ਕੋਈ ਨਹੀਂ ਚੱਕਰ ਲਾ ਲੈਣਾ ਮੈਂ ਤੈਨੂੰ ਜਾ ਲਗਾ।
ਨਹੀਂ ਲਾਉਣੀਆਂ ਮੈਂ। ਆ ਜੈਡ ਬਲੈਕ ਵੀ ਹੋਈ ਓ। ਆਹੋ, ਆ ਵਿੱਚ ਸਾਲਟ ਪਈ ਮੇਰੇ ਤੇ ਪਵਾ ਦੇ।
ਬਾ ਠੀਕ ਪਾ ਦੇਣਾ, ਕੋਈ ਨਹੀਂ।
ਆਹੋ, ਤੂੰ ਵੱਡਾ ਮੁਲਾਜ਼ਮ ਹੈ।
ਆਟ ਪਈ ਆ, ਮੁਲਾਜ਼ਮ ਹੈ ਤੇ ਜਾਲੀਆਂ ਲਾ ਕੇ ਤੁਰੇ ਫਿਰਨਾ ਤੂੰ।
ਉਹ ਭਰਾ, ਮੈਂ ਲਾਉਣੀ ਆ, ਮੈਂ ਤੈਨੂੰ ਬੜੀ ਵਾਰੀ ਕਹਿ ਤਾ ਸੀ।
ਤੇ ਕੀ ਕਰੇ? ਮੈਨੂੰ ਕੀ ਕਹਿਤਾ?
ਯਾਰ
ਕਦੋਂ ਵਾਲੇ
ਮੈਨੂੰ ਕੀ ਕਹਿਤਾ ਵਾ?
ਮੈਂ ਲਾਉਣੀ ਆ, ਮੈਂ ਲਾਉਣੀ ਆ।
ਐਸਐਚਓ ਨੂੰ ਸਰ ਜੀ, ਰਣਜੀਤ ਐਵਨਿਊ ਵਾਲੇ ਐਸਐਚਓ ਨੂੰ ਫੋਨ ਕਰੋ।
ਮੈਨੂੰ ਕੀ ਕਹਿਤਾ ਵਾ?
ਐਵੇਂ ਤੂੰ ਰੁਕੀ ਜਾਂਦਾ ਮੈਨੂੰ।
ਤੇ ਮੈਨੂੰ ਕੀ ਕਹਿਤਾ ਵਾ?
ਤੇ ਰੋਕਣਾ ਨਹੀਂ ਹੈ, ਜਾਲੀਆਂ
ਤੇ ਰੋਕਣਾ ਨਹੀਂ ਸਾਡਾ
ਓ
ਤੂੰ ਲਾ ਕੇ ਬੈਠਾ
ਨਾਕੇ।
ਯਾਰ, ਜਦੋਂ ਮੈਂ ਇੱਕ ਵਾਰੀ ਕਹਿ ਤਾ, ਮੈਂ ਮੁਲਾਜ਼ਮ ਹੈ ਯਾਰ, ਮੈਂ ਕੋਈ ਕੰਮ ਨੂੰ ਲਾਈਆਂ ਹੋਣਗੀਆਂ।
ਤੇ ਫਿਰ ਤੇ ਤੂੰ
ਤੇ ਤੈਨੂੰ ਕੀ ਕਿਹਾ? ਕੀ ਕਿਹਾ? ਕਿਹਾ ਕੀ ਅਸੀਂ?
ਨਾ ਬੋਲ ਮੇਰਾ ਭਰਾ,
ਜਾਣ ਕੇ
ਹੋਰ ਦੱਸ ਕਿਹਾ ਕੀ ਆ
ਇੱਕ
ਬੈਸਣ ਨੇ ਸਾਡੇ ਨਾਲ।
ਤੈਨੂੰ? ਕਿਹਾ ਕੀ ਹੋਰ?
ਜਣਾ ਬੋਲ ਲੋ, ਫਿਰ ਤੇ ਐਵੇਂ ਬਚੀ ਜਾਂਦਾ। ਤੂੰ ਉਦੋਂ ਵੀ ਲਾਈਆਂ ਸੀ ਆ ਇੱਥੇ ਸਾਈਡ
ਉਹ ਤੈਨੂੰ ਸਾਈਡ ਤੇ ਕਿਹਾ, ਤੈਨੂੰ ਕੁਝ ਕਿਹਾ ਤੇ ਨਹੀਂ ਨਾ ਤੂੰ।
ਤੇ। ਕੋਈ ਚੰਗੀ ਬੋਲੀ ਬੋਲੇ ਫਿਰ।
ਤੇ ਕੀ ਚੰਗਾ ਕੀ ਕਰਾਂ ਮੈਂ?
ਆ ਭਰਾ ਮੇਰਿਆ, ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਮੇਰਾ ਭਰਾ।
ਮੈਂ ਹੱਥ ਜੋੜ ਕੇ ਭਾਜੀ ਸਾਈਡ ਤੇ ਕਰ ਲਓ ਮਾੜੀ, ਜਾਮ ਲੱਗ ਗਿਆ ਪਿੱਛੇ। ਹਾਂਜੀ ਹਾਂਜੀ, ਦੱਸੋ
ਕੋਈ ਚੰਗੇ ਕੰਮ ਕਰੋ ਇੱਥੇ।
ਕੀ ਚੰਗੇ ਕੰਮ ਕਰੀਏ?
ਆ ਇੱਕ ਮਿੰਟ ਮੇਰੀ ਗੱਲ ਸੁਣ।
ਹਾਂ ਬੋਲੋ।
ਇੰਨਾ ਇਥੋਂ ਅਸਲਾ ਨਾ ਕਹਿੰਦੇ, ਇੰਨਾ ਇਥੋਂ ਹੈਰੋਇਨ ਨਾ ਕਹਿੰਦੇ।
ਤੇ ਜਾਈ ਨਹੀਂ ਹੁੰਦੇ ਦੋ ਰਣਜੀਤ ਐਵਨਿਊ ਜਾ ਕੇ ਪੁੱਛ, ਤਿੰਨ ਅਸਲੇ ਫੜੇ ਰਣਜੀਤ ਐਵਨਿਊ ਜਾ ਕੇ ਪੁੱਛ, ਰਣਜੀਤ ਐਵਨਿਊ ਜਾ ਕੇ ਥਾਣੇ ਪੁੱਛ ਕਿੰਨੇ ਅਸਲੇ ਦਿੱਤੇ ਤੂੰ।
ਕਿੰਨੇ ਕੀ ਫੜਿਆ ਇਥੋਂ? ਕੀ ਫੜਿਆ? ਕੀ ਰਿਕਵਰੀ ਕੀ ਕੀਤੀ ਤੂੰ ਅੱਜ ਤੱਕ? 4 ਕੁਇੰਟਲ ਹੈਰੋਇਨ ਮੈਂ ਰਿਕਵਰ ਕਰਤੀ ਅਜੇ ਤੱਕ। ਤੂੰ ਕੀ ਕੀਤਾ?
ਤੇ ਮੈਂ ਕੀ ਕਰਾਂ? ਮੈਂ ਕੀ ਕਰਾਂ?
ਫਿਰ ਐਵੇਂ ਰੋਕੀ ਜਾਂਦਾ ਮੈਨੂੰ।
ਮੈਂ ਕੀ ਕਰਾਂ ਤੈਨੂੰ? ਤੂੰ ਆਪਣੀ ਜਗ੍ਹਾ ਲੱਗੇ, ਜਿਹੜੀ ਮੇਰੀ ਡਿਊਟੀ ਮੈਂ ਕਰਨ ਡਿਆ।
ਤੇ ਕਰੀ ਜਾ ਫਿਰ,
ਤੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ, ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ।
ਤੇ ਕਰੀ ਜਾ। ਤੂੰ ਮੈਨੂੰ ਐਵੇਂ ਹੱਥ ਦੇਈ ਜਾਂਦਾ, ਅੱਗੇ ਹੋਈ ਜਾਂਦਾ ਮੇਰੇ।
ਜੇ ਮੈਨੂੰ ਮੈਂ ਲੱਗੂਗਾ ਤੇ ਜੇ ਮੈਨੂੰ ਲੱਗੂ ਮੈਂ ਕਰੂੰਗਾ, ਤੇ ਮੈਂ ਵੀ ਥਾਣੇ ਕੱਟੇ ਆ, ਮੈਂ ਸਿੱਧਾ ਨਹੀਂ ਇੱਥੇ ਆ ਗਿਆ ਸਵੈਬ ਦੇ ਵਿੱਚ, ਤੇ ਮੈਂ ਨਹੀਂ ਰੋਕਦਾ।
ਉਹ ਤੇ ਫਿਰ ਐਵੇਂ ਮੇਰੇ ਤੇ ਗੱਲ ਹੀ ਤੱਤਾ ਹੋਈ ਜਾਂਦਾ। ਮੈਂ ਲਾਉਣੀ ਆ ਜਾਲੀਆਂ,
ਜਿਹੜੀ ਇਨਫੋਰਮੇਸ਼ਨ ਮਿਲਦੀ ਉਹ ਅਸੀਂ ਆਪਣੀ ਡਿਊਟੀ ਕਰਾਂਗੇ, ਤੁਹਾਨੂੰ ਕੋਈ ਫੜੇਗਾ ਕਰੂਗਾ, ਇਹ ਕਿਹੜੀ ਗੱਲ ਆ?
ਐਵੇਂ ਜਾਲੀਆਂ ਜਾਲੀਆਂ ਕਰੀ ਜਾਂਦਾ। ਤੇ ਕਰੀ ਜਾ ਫਿਰ ਜਿਹੜੀ ਡਿਊਟੀ ਤੂੰ ਕਰਨੇ ਆ।
ਆਹ ਤੇ ਮੈਂ ਕਰਾਉਣ ਡਿਆ, ਜਾਲੀ ਲਾਓ ਫਿਰ।
ਮੈਂ ਨਹੀਂ ਲਾਉਣੀ, ਸੱਦ ਲਾ ਜੀ।
ਕਿਉਂ ਨਹੀਂ ਲਾਉਣੀ? ਫਿਰ ਲੱਗਾ ਰਹੋ ਇੱਥੇ ਬੈਠਾ ਰਹੋ। ਸੱਦਣਾ ਨਹੀਂ ਸੱਦਣਾ ਕੋਈ ਨਹੀਂ, ਲਵਾ ਕੇ ਤੋਰੋ ਇੱਥੇ, ਕੋਈ ਚੱਕਰ ਨਹੀਂ।
ਹਾਂ, ਮੈਂ ਨਹੀਂ ਲਾਉਣੀ।
ਆਪਰੇਸ਼ਨ ਕੀਤੇ ਤੁਸੀਂ ਤੇ ਤੁਹਾਡੀ ਡਿਊਟੀ ਜਿਹੜੀ ਤੁਸੀਂ ਕਰਨੀ ਆ, ਤੁਸੀਂ ਮੇਰੇ ਤੇ ਅਹਿਸਾਨ ਕਰਨਾ ਵਾ, ਤੁਹਾਡੀ ਡਿਊਟੀ ਆਪਰੇਸ਼ਨ ਦੀ ਡਿਊਟੀ ਤੁਹਾਡੀ।
ਜਿੰਨਾ ਚਿਰ ਮਰਜ਼ੀ ਖਲੋਤਾ ਰਹਿ, ਮੈਂ ਜਾਲੀਆਂ ਨਹੀਂ ਲਾਉਣੀ ਯਾਰ। ਮੈਂ ਨਹੀਂ ਲਾਉਣੀਆਂ ਜਾਲੀਆਂ। ਤੂੰ ਕੌਣ ਹੁੰਦਾ ਮੇਰੀਆਂ ਜਾਲੀਆਂ ਲਵਾਉਣ ਵਾਲਾ? ਕਾਂਸਟੇਬਲ ਹੀ ਹੈ ਨਾ ਤੂੰ ਵੀ, ਕਾਂਸਟੇਬਲ ਹੈ ਨਾ ਤੂੰ।
ਮੈਂ ਲਵਾਉਣੀ ਆ, ਤੇ ਕਿਉਂ ਲਵਾਈਆਂ ਤੂੰ? ਕਿਉਂ ਲਵਾਈਆਂ? ਆਹੋ ਕਾਂਸਟੇਬਲ ਤੇ ਕਿਉਂ ਲਾਈਆਂ ਤੂੰ?
ਆ ਮੈਂ ਲਾਈਆਂ ਜਾਲੀਆਂ, ਫਿਰ ਲਵਾ। ਨਹੀਂ ਲਾਉਣੀਆਂ, ਨਹੀਂ ਲਾਉਣੀਆਂ ਮੈਂ।
ਕਿਉਂ ਲਾਈਆਂ? ਕਿਉਂ ਲਵਾਉਂਗਾ ਮੈਂ? ਲਵਾਉਂਗਾ, ਲਵਾਉਂਗਾ ਫਿਰ ਬਾਹਰ ਕਰਵਾ ਕੋਈ ਨਹੀਂ ਚੱਕਰ।
ਲਵਾ ਫਿਰ। ਮੈਂ ਨਾ ਲਵਾ ਫਿਰ, ਲਵਾ।
ਲਿਆਓ ਫੋਨ ਲਿਆਓ।
ਨਹੀਂ ਹੋਣਾ ਤੂੰ।
ਚੱਲ ਠੀਕ ਨਹੀਂ ਲਵਾ। ਆਪਰੇਸ਼ਨ ਕਰਦੇ ਸਾਡੇ ਅਹਿਸਾਨ ਕਰਦੇ ਤੁਸੀਂ, ਡਿਊਟੀ ਕਰਦੇ ਆਪਣੀ ਡਿਊਟੀ ਕਰਦੇ।
ਆ ਯਾਰ ਓਏ, ਬਕਵਾਸ ਥੋੜੀ ਜਿਹੀ ਆਪਣੀ ਸੰਭਾਲ ਕੇ ਬੋਲ।
ਕੀ ਬਕਵਾਸ ਵਾਲੀ ਕੀ ਗੱਲ ਆ?
ਤੈਨੂੰ ਮੈਂ ਦੱਸਾਂ ਆਪਣੀ।
ਕੀ ਬਕਵਾਸ ਵਾਲੀ ਕੀ ਗੱਲ ਆ?
ਮੈਂ ਦੱਸਦਾ ਫਿਰ, ਮੈਂ ਡਿਪਟੀ ਸਾਹਿਬ ਨੂੰ ਲਾਉਣਾ ਫੋਨ।
ਲਾ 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 ਫੋਨ ਜਿਹਨੂੰ ਮੈਂ ਲਾਉਣਾ ਲਾ
ਲਾਲਾ ਜਿਹਨੂੰ ਲਾਉਣਾ।
ਤੂੰ ਵੱਡਾ ਇਹ ਗੱਲਾਂ ਕਰਨ ਵਾਲਾ ਵੀ ਆਪਰੇਸ਼ਨ ਕਰਨੇ ਆ, ਸਾਨ ਕਰਨੇ ਵਾ।
ਫੋਨ ਜਿਹਨੂੰ ਲਾਉਣਾ। ਬਕਵਾਸ ਵਾਲੀ ਕਿਹੜੀ ਗੱਲ ਆ? ਬਕਵਾਸ ਵਾਲਾ ਕੀ ਕੰਮ? ਮੈਂ ਬਕਵਾਸ ਕਿਹਾ?
ਆਹ ਕੀ ਕਰ ਲਿਆ ਨੂੰ? ਸਾਨ ਵਾਲੀ ਕਿਹੜੀ ਗੱਲ ਹੁੰਦੀ
ਮੈਂ ਬਕਵਾਸ ਵਾਲਾ ਕੰਮ? ਮੈਂ ਸਾਡੇ ਅਹਿਸਾਨ ਕਰਦੇ ਜੇ, ਅਸੀਂ
ਅਸੀਂ ਡਿਊਟੀ ਕਰਨੇ ਇੱਥੇ।
ਆ?
ਡਿਊਟੀ ਆਪਣੀ ਕਰਦੇ ਆ।
ਮੇਰੀ ਸੁਣ ਗੱਲ, ਥੋੜਾ ਜਿਹਾ ਹਿਸਾਬ ਨਾਲ ਬੋਲ, ਹਿਸਾਬ ਨਾਲ ਬੋਲ, ਹਿਸਾਬ ਨਾਲ ਬੋਲ।
ਮੈਂ ਅਹਿਸਾਨ ਕਰਦੇ ਮੈਂ ਮਹਿਕਮੇ ਦੇ ਅਹਿਸਾਨ ਕਰਦੇ ਆ, ਮੈਂ ਮਹਿਕਮੇ ਦੇ ਹਿਸਾਬ ਕਰਦੇ। ਕੋਈ ਚੱਕਰ ਨਹੀਂ, ਲਾ ਲਓ ਜਿਹਨੂੰ ਫੋਨ ਲਾਉਣਾ ਲਾਓ ਤੁਸੀਂ,
ਆਹੋ। ਹੈਲੋ,
ਮੁਲਾਜ਼ਮ ਹੋ ਗਏ ਬੈਸਣ ਦੇ।
ਲਾਓ ਡਿਪਟੀ ਸਾਹਿਬ ਨੂੰ ਫੋਨ ਲਾਓ।
ਹੈਲੋ, ਹਾਂਜੀ ਸਰ। ਉਹ ਆ ਸਰ, ਇੱਥੇ ਰੋਕ ਕੇ ਖਲੋਤੇ ਆ, ਜਾਲੀਆਂ ਲਾਈਆਂ ਲਾ। ਤੂੰ ਵੱਡਾ ਮੁਲਾਜ਼ਮ, ਤੂੰ ਆਂ ਧਮਕਾਣ ਵੱਧ ਘੱਟ ਬੋਲਣ ਦੇ।
ਕੋਈ ਚੱਕਰ ਨਹੀਂ, ਵੀਡੀਓ ਬਣੀ ਅਸੀਂ ਦਿਖਾ ਦਾਂਗੇ।
ਆਹ ਆਪਰੇਸ਼ਨ ਕਰਦਾ, ਸਾਡੇ ਤੇ ਅਹਿਸਾਨ ਕਰਦਾ ਕਹਿੰਦਾ ਤੂੰ।
ਮੇਰੀ ਗੱਲ ਕਰਾ ਓਏ ਕਿ ਓਏ ਕਲਾਸ ਚੱਲ ਠੀਕ ਆ ਫਿਰ, ਤੂੰ ਹੀ ਉਹਦਾ ਜੋ ਸਪੀਡ ਲੈ ਲੈ ਜਿਹੜੀ ਗਾੜੀ ਲੈਣੀ
ਔਰ ਰੁਕ ਜਾ ਓਏ, ਮੈਂ ਬੋਲਣ ਦੇ, ਜਾ ਤੂੰ ਜੋ ਕਰਨਾ ਕਰ। ਆ ਵੀਡੀਓ ਬਣਾਈ ਜਾਂਦੇ ਐਵੇਂ ਨਜਾਇਜ਼ ਹੀ।
ਯਾਰ ਬਣਾਈ ਜਾਂਦੇ। ਅਸੀਂ ਤਾਂ ਤੁਹਾਨੂੰ ਆਖਣੇ ਗੱਡੀ ਸਾਈਡ ਤੇ ਕਰ ਲਓ।
ਇਹਨੂੰ ਬੜਾ ਪਿਆਰ ਨਾਲ ਆ ਮੁੰਡਾ ਇੱਥੇ
ਪਹਿਲਾਂ ਬੋਲਣ ਦੀ ਤੇ ਜਾਂਚ ਸਿੱਖ ਲੈ, ਪਹਿਲਾਂ
ਪਹਿਲਾਂ ਬੋਲਣ ਦੀ ਜਾਂਚ ਸਿੱਖ ਲਓ,
ਕਾਂਸਟੇਬਲ ਸਵੈਟ ਵਾਲਾ,
ਮੁਲਾਜ਼ਮ
ਲੱਗੇ ਤੋਂ
ਇਹਨੂੰ ਮੈਂ ਬੜਾ
ਹੈਗਾ ਤੂੰ।
ਕਿਵੇਂ
ਪਿਆਰ ਨਾਲ, ਮੈਨੂੰ ਕਹਿੰਦਾ ਤੂੰ ਉਦੋਂ ਵੀ ਨੋਵਾ ਤੇ ਜਾਲੀਆਂ ਲਈਆਂ, ਲਾ ਸਾਈਡ ਤੇ। ਇਹਨੂੰ ਮੈਂ ਕਹਿ ਤਾ, ਮੈਂ ਕਿਹਾ ਮੇਰੇ ਜਾਲੀਆਂ ਲੱਗੀਆਂ, ਮੈਂ ਲਾਉਣੀਆਂ, ਤੂੰ ਨਹੀਂ ਲਵਾ ਸਕਦਾ।
ਤੁਸੀਂ ਦੱਸ ਲਓ, ਕੋਈ ਨਹੀਂ, ਸਾਡੇ ਚਾਰ ਪੰਜ ਮੁਲਾਜ਼ਮ ਅਸੀਂ ਦੱਸਾਂ ਕੀ ਕਿਹਾ ਤੁਸੀਂ।
ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ, ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋ ਨਾ ਜਿਨ੍ਹਾਂ ਨੇ
ਜੋ ਤੂੰ ਦੱਸਣਾ ਤੇ ਲਾ, ਤੂੰ ਕਰ ਗੱਲ,
ਲਾ ਗੱਲ ਕਰਾ ਕੇ ਨਾ
ਉਦਣ।
ਕਰ ਗੱਲ ਕਰ।
ਕਰੇ ਲਿਆ ਗੱਲ ਕਰਾ। ਹੈਲੋ,
ਉਹਨਾਂ ਨੇ ਇਹ ਕਿਹਾ ਤੁਸੀਂ ਉਦਣ ਵੀ ਭਰਾ ਜਾਲੀਆਂ ਲਾਈਆਂ ਸੀ ਨਾ।
ਮੈਡਮ, ਮੈਂ ਲਾਉਣਾ ਵਾ, ਮੈਂ ਆਪਣੇ ਕੰਮ ਨੂੰ ਲਾਉਣਾ ਕਿਸੇ ਨੂੰ।
ਹਾਂ ਠੀਕ ਆ, ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ, ਅਸੀਂ ਵੀ ਆਪਣੀ ਡਿਊਟੀ ਕਰਨ ਦੇ।
ਆਹੋ, ਤੁਸੀਂ ਮਹਿਕਮੇ ਦਾ ਕੰਮ ਕਰਦੇ, ਮੈਂ ਵੀ ਮਹਿਕਮੇ ਦਾ ਰਿਹਾ।
ਲਾਉਣਾ ਇਹ ਗੱਲ ਤਮੀਜ਼ ਨਾਲ ਤੇ ਕਰ ਵੀ ਮੈਂ
ਠੀਕ ਆ, ਤੂੰ ਆਕੜ ਲਿਆ ਇੱਥੇ ਸਗੋਂ ਹੀ, ਨਾਲੇ ਤਮਾਸ਼ਾ
ਉਹ ਤੂੰ ਨਹੀਂ
ਸੀਆਈਏ ਲੱਗਾ,
ਲਾਇਆ ਵਾਧੂ ਦਾ ਮੁਲਾਜ਼ਮ ਹੋ ਕੇ, ਠੀਕ ਆ।
ਬੋਲੀਦਾ ਹੁੰਦਾ ਮੈਡਮ, ਤੂੰ ਨਹੀਂ ਬੋਲੀਦਾ ਹੁੰਦਾ।
ਤੇ ਤੂੰ ਉਹਨੂੰ ਕਿੰਨੀ ਕੁ ਇੱਜ਼ਤ ਦਿੱਤੀ?
ਤੂੰ ਕੀ ਕਰਨੀ?
ਤੂੰ ਕਿੰਨੀ ਕੁ ਇੱਜ਼ਤ ਦੇਣਾ ਪਹਿਲਾਂ?
ਤੂੰ ਕੀ ਹੁੰਦਾ ਵਾ? ਤੂੰ ਕੀ ਹੁੰਦਾ ਵਾ?
ਕਿੰਨੀ ਕੁ ਇੱਜ਼ਤ ਦਿੰਦੇ ਤੁਸੀਂ? ਕਿੰਨੀ ਕੁ ਇੱਜ਼ਤ ਦਿੰਦੇ ਅਗਲੇ ਨੂੰ?
ਵੀਡੀਓ ਪਾਉਂਦੇ ਫਿਰ ਵਿੱਚੇ ਤੁਹਾਡਾ ਵੀ ਤੂੰ ਆਉਣ ਹੀ ਦਿਆ।
ਹਾਂ ਠੀਕ ਆ, ਠੀਕ ਆ, ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ, ਕਿੰਨਾ ਕਿੱਦਾਂ ਬੋਲਣਾ।
ਆਹੋ, ਮੈਂ ਬੜੇ ਪ੍ਰੇਮ ਨਾਲ ਬੋਲਿਆ ਵਾ ਵੀ ਵੀਰ ਮੈਂ ਆਪਰੇਸ਼ਨ ਟੀਮ ਤੇ ਲੱਗਾ।
ਪ੍ਰੇਮ ਸਾਰਾ ਵਿੱਚ ਹੀ ਆ ਰਿਕਾਰਡਿੰਗ ਦੇ।
ਠੀਕ ਹੈ, ਤੇ ਤੂੰ ਜੋ ਕਰਨਾ ਕਰ ਲਓ।
ਹਾਂ ਠੀਕ ਆ।
ਆਹੋ,
ਇਹਦਾ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ, ਮੈਂ ਇਹਦੇ ਨਾਲ ਲੱਗਾ, ਮੈਂ ਇਹਦੇ ਨਾਲ ਲੱਗਾ, ਠੀਕ ਆ।
ਤੁਸੀਂ ਬਣਾਉਂਦੇ ਜੇ ਆਪਣਾ ਤਮਾਸ਼ਾ ਆਪਣਾ।
ਜਾਲੀਆਂ ਲਾਉਣ ਲਈ ਕਿਹਾ ਤੁਹਾਨੂੰ, ਹੋਰ ਕੀ ਕਹਿਤਾ?
ਮੈਡਮ, ਮੇਰੀ ਗੱਲ ਸੁਣੋ।
ਉੱਤੋਂ ਤੁਸੀਂ ਕਹਿਣ ਦੇ ਵਿੱਚ AK-47 ਰੱਖੀ ਆ, ਹੈ।
ਹਾਂ ਹਾਂ ਮੈਡਮ, ਮੇਰਾ ਅਸਲਾ ਪਿਆ, ਮੈਂ ਉੱਤੋਂ ਜਾਲੀਆਂ ਨਾ ਲਾਵਾਂ, ਮੈਂ ਖਵਾਲਾ ਇੱਥੇ ਕਿਸੇ ਤੋਂ?
ਨਹੀਂ, ਤੁਸੀਂ ਫਿਰ ਕਿੱਦਾਂ ਕਹਿਤਾ ਉਹਨੂੰ?
ਮੈਂ ਖਵਾਲਾ?
ਤੁਸੀਂ ਧਮਕਾਉਂਦੇ, ਮੇਰੇ ਕੋਲ ਵੀ AK-47 ਹੈਗੀ, ਇਹ ਕੀ ਗੱਲ ਆ?
ਉਹ ਇਹ ਵੀਡੀਓ ਦੇ ਵਿੱਚ ਹੀ ਆ ਤੇ ਮੈਂ ਕੀ ਗਿਆ?
ਵੀਡੀਓ ਤੇ ਸਾਰਾ A to Z record ਆ, ਆਪਾਂ ਸੀਪੀ ਸਰ ਨੂੰ ਵਿਖਾਵਾਂਗੇ।
ਹਾਂ, ਬਸ ਵਿਖਾ ਵਿਖਾ।
ਹਾਂ, ਤੁਸੀਂ ਤੇ ਏਦਾਂ ਆਕੜਨ ਦੇ ਜਿੱਦਾਂ ਪਤਾ ਨਹੀਂ ਕੀ ਹੁੰਦਾ, ਆਪਾਂ ਇੱਥੇ ਜੁਰਮ ਕਰਨ ਦੇ।
ਮੁਲਾਜ਼ਮ ਹੋ ਗਿਆ ਤੂੰ, ਮੁਲਾਜ਼ਮਾਂ ਨਾਲ ਬੈਠਣ ਨਾ।
ਉਹ ਭਰਾ ਮੇਰੇ, ਫਿਰ ਮੁਲਾਜ਼ਮ ਨਾਲ ਕੋਆਪਰੇਟ ਤੇ ਕਰੋ।
ਨਹੀਂ ਫੜ ਕੇ ਲੰਘਾਉਣ ਦੇ ਚਿਰ
ਕੀ ਗੱਲ ਕਰਦੇ?
ਉਹ ਭਰਾ ਮੇਰਿਆ, ਮੇਰੀ ਗੱਲ ਸੁਣ, ਤੂੰ ਮੈਨੂੰ ਇਹ ਗੱਲ ਕਹੀ, ਤੂੰ ਉਦੋਂ ਵੀ ਗੱਡੀ ਨੂੰ ਜਾਲੀਆਂ ਲਾਈਆਂ, ਸਾਈਡ ਤੇ ਲਾ, ਮੈਂ ਲਾਈਆਂ ਯਾਰ।
ਸਾਡਾ ਜੀ ਕਰਦਾ, ਮੇਰਾ ਜੀ ਕਰਦਾ। ਮੈਂ ਯਾਰ ਜਾਲੀਆਂ ਅਦੇ ਜਾਲੀਆਂ ਕਰਕੇ ਤੁਹਾਨੂੰ ਜਾਲੀਆਂ ਕਰਕੇ ਰੋਕਿਆ ਨਾ, ਇਹਨੇ ਜਾਲੀਆਂ ਲੱਗੀਆਂ ਤਾਂ ਰੋਕਿਆ ਗੱਡੀ।
ਫੇਰ ਆਹੋ, ਤੇ ਤੂੰ ਕਹਿੰਦਾ ਸਾਈਡ ਤੇ, ਇਹ ਕੀ ਗੱਲ ਹੋਈ?
ਮੈਂ ਯਾਰ ਤੁਸੀਂ ਉਦੋਂ ਫੇਰ ਲੰਘੇ ਨਾ। ਆ ਮੈਂ ਸਾਈਡ ਤੇ ਕਰ ਲਓ ਪਿੱਛੇ ਗੱਡੀਆਂ ਵਾ,
ਮੁਲਾਜ਼ਮ ਤੂੰ,
ਪਿੱਛੇ
2 ਮਿੰਟ
ਮੁਲਾਜ਼ਮ ਹੀ ਮੈਂ ਆ।
ਓ ਯਾਰ,
ਚ ਸਾਈਡ ਤੇ ਕਰ,
ਤੇਰੀ ਗੱਡੀ ਕਿੱਥੇ? ਮੂੰਹ ਤੇ
ਸਾਨੂੰ ਤੇਰੇ
ਸਾਈਡ ਤੇ ਨਹੀਂ ਕਰ ਸਕਦੇ,
ਲੱਗੀ ਆ? ਤੇਰੀ
ਮੂੰਹ ਤੇ ਨਹੀਂ ਲਿਖਿਆ
ਸਾਈਡ ਤੇ ਨਹੀਂ ਕਰ ਸਕਦੇ।
ਗੱਡੀ ਕਿੱਥੇ ਆ?
ਮੁਲਾਜ਼ਮ ਯਾਰ।
ਤੇਰੀ ਗੱਡੀ ਕਿੱਥੇ ਆ?
ਮੇਰੀ ਗੱਡੀ ਮੈਂ ਟਰੱਕ ਲਿਆਂਦਾ।
ਤੂੰ ਵਰਦੀ ਪਾਈ ਆ?
ਟਰੱਕ ਲਿਆਂਦਾ ਨਾ।
ਹਾਂ,
ਵਰਦੀ ਪਾਈ ਆ?
ਉਹ ਭਾਜੀ, ਮੈਂ ਵਰਦੀ ਚ ਹੁੰਦਾ ਹੀ ਨਹੀਂ ਆ, ਮੈਂ ਅੱਜ ਤੱਕ ਨਹੀਂ ਪਾਈ।
ਆ ਨਹੀਂ ਹੁੰਦਾ ਨਾ ਫਿਰ ਆਇਡੈਂਟੀ ਕਾਰਡ ਕੱਢ, ਕਿਹਦੇ ਨਾਲ ਲੱਗਾ, ਕੌਣ ਹੈ ਸਾਨੂੰ ਪਤਾ।
ਅਸੀਂ ਵਰਤੀ ਜਾਣਾ ਸਾਡੀ ਉਹ
ਡੀਐਸਪੀ ਨਾਗਰ ਸਾਹਿਬ ਨਾਲ ਲੱਗਾ, ਦੱਸੋ।
ਡੀਐਸਪੀ ਨਾਗਰਾ ਸਾਹਿਬ ਨਾਲ ਲੱਗਾ, ਉਹਦਾ ਨੰਬਰ ਦੇ ਨਾਗਰਾ ਸਾਹਿਬ।
ਹਾਂ, ਆਪਰੇਸ਼ਨ ਟੀਮ 'ਚ।
ਲਿਆਓ ਗੱਲ ਕਰ ਲੈਣਾ, ਲਿਆਓ ਗੱਲ ਕਰ।
ਲਿਖ ਲਓ। ਨਹੀਂ ਨਹੀਂ, ਗੱਲ ਕੀ ਕਰਦੇ ਹੋ?
ਮੈਂ ਗੱਲ ਕਰਾ ਦਿੰਦਾ।
ਆਹੋ, ਤੁਹਾਨੂੰ ਕੀ ਮਾੜਾ ਕਹਿੰਦਾ ਪਿੱਛੇ ਜਾਮ ਲਾ ਕੇ ਤੁਹਾਡੀ ਬ੍ਰੇਕ ਵੱਜਣਾ, ਫਿਰ
ਉਹ
ਜਾ
ਗੱਡੀਆਂ ਖਲੋ ਗਈਆਂ।
ਨਹੀਂ ਮੇਰਾ ਭਰਾ ਨਾ, ਇੱਕ ਮੇਰੀ ਗੱਲ ਸੁਣ ਲੈ,
ਕਰਾ ਕਰ।
ਹਾਂਜੀ,
ਮੇਰੀ ਸਾਰੀਆਂ ਗੱਡੀਆਂ ਨੂੰ ਜਾਲੀਆਂ ਲੱਗੀਆਂ, ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਹੈ,
ਉਹ
ਚੱਲ ਠੀਕ, ਕੋਈ
ਠੀਕ ਹੈ ਨਾ?
ਲਵਾ ਦੂ ਕੋ ਅਫਸਰ ਆ ਗਿਆ ਕੋਈ ਚੰਗਾ ਤੇ
ਲਵਾ ਲਵਾ ਲਾਂਗੇ, ਕੋਈ ਨਹੀਂ ਗੱਲ,
ਉਹ ਭਰਾ ਜੀ, ਮੈਂ ਵੀ ਅਫਸਰਾਂ ਨਾਲ
ਅੱਗੇ ਵਾਂਗੂ ਕੋਈ
ਕੋਈ ਟੱਕਰ ਜੂ ਉਹ ਜਾਂ
ਲੱਗਾ ਵਾਂ।
ਕੋਈ ਨਹੀਂ।
ਕੋਈ ਫਿਰ ਲਵਾ ਲੂ ਆਪੇ।
ਆਹੋ, ਮੈਂ ਸੀਆਈਏ ਸਟਾਫ ਇਹਨੇ ਕੰਮ ਕਰਨੇ ਵਾ ਤੇ ਤੁਹਾਨੂੰ ਹੁਣ ਤੁਸੀਂ ਜਾਲੀਆਂ ਲਵਾ ਲੋਗੇ ਮੇਰੀਆਂ? ਕਮਾਲ ਹੋਈ ਪਈ ਹੈ।
ਯਾਰ ਕੀ ਇਹ ਸਾਨੂੰ ਤੇਰੇ ਮੂੰਹ ਤੇ ਲਿਖਿਆ ਤੇਰੇ ਕੋਲ ਸੀ ਲੱਗਾ, ਤੂੰ ਗੱਲ ਤੇ ਚਾਹੀ ਤਰ੍ਹਾਂ ਕਰਨਾ ਤੂੰ ਤੇ ਤੂੰ ਉਹਦੇ ਨਾਲ ਵੇਰ ਨਹੀਂ ਲੱਗ ਪਿਆ ਤੂੰ।
ਉਹ ਮੈਂ ਇਹਨੂੰ 20 ਵਾਰੀ ਦੱਸਿਆ, ਇਹਨੂੰ ਕਿੰਨੀ ਵਾਰੀ ਦੱਸਾਂ?
ਇਹ ਤੂੰ ਉਧਰ ਵੀ
ਇਹ ਮੈਨੂੰ ਆਂਦਾ ਵਾ ਵੀ ਤੈਨੂੰ ਮੈਂ
ਤੁਹਾਨੂੰ
ਡੱਕਿਆ
ਉਦੋਂ ਵੇਖਿਆ।
ਕਿਹੜੀ ਗੱਲ ਮੈਂ ਰੋਕਿਆ? ਮੈਂ ਸਾਈਡ ਤੇ ਖਲੋਤਾ, ਇਹਨੇ ਰੋਕਿਆ ਕਿਉਂਕਿ ਰੋਕਿਆ ਕੀ ਕਰਨ ਨੂੰ?
ਉਹ ਯਾਰ, ਤੂੰ ਮੈਨੂੰ ਇਹ ਗੱਲ, ਉਹ ਮੇਰੀ ਗੱਲ
ਰੋਕਿਆ ਕੀ ਕਰਨ ਨੂੰ?
ਹੈਂ।
ਕਿਉਂ ਜਾਲੀਆਂ ਲੱਗੀਆਂ?
ਸੁਣ ਮੇਰਾ ਭਰਾ, ਤੂੰ ਸਿਟੀ 'ਚ ਇੱਥੇ ਮੁਲਾਜ਼ਮ ਹੈ, ਮੈਂ ਵੀ ਮੁਲਾਜ਼ਮ ਹਾਂ ਨਾ।
ਹਾਂਜੀ ਹਾਂਜੀ,
ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਵੀ ਸਾਈਡ ਤੇ ਲਾ, ਤੂੰ ਉਦੋਂ ਵੀ ਲਾਈ ਸੀ ਮੈਂ ਸਾਰੀਆਂ ਗੱਡੀਆਂ ਨੂੰ ਲੱਗੀ ਹੈ।
ਮੈਂ ਸਾਈਡ ਤੇ ਨਾਲੋਂ ਪਿੱਛੇ ਤੁਹਾਡੀ ਬ੍ਰੇਕ ਕਰਕੇ ਗੱਡੀਆਂ ਨਹੀਂ ਲੱਗੀਆਂ ਪਿੱਛੇ।
ਉਹ ਮੈਡਮ, ਮੇਰੀ ਵੀਡੀਓ ਬਣਾਉਣ ਦੀ ਲੋੜ ਨਹੀਂ, ਤੈਨੂੰ ਮੈਂ ਦੱਸਾਂ,
ਹੈਲੋ, ਮੇਰੀ ਸੁਣ ਲਓ
ਹੈਲੋ,
ਠੀਕ ਹੈ ਨਾ?
ਗੱਲ, ਮੇਰੇ ਨਾਲ ਜ਼ਿਆਦਾ ਨਹੀਂ
ਏਡੀ ਕਿਹੜੀ ਗੱਲ ਆ,
ਵੇਖ ਕੇ ਬਹਿ ਜਾ,
ਆਹੋ,
ਆਕੜਨਾ।
ਨਹੀਂ ਮੈਂ ਨਾ ਚਾਪੜ ਨਾ
ਏਡੀ ਕਿਹੜੀ ਗੱਲ ਆ,
ਥੱਪੜ ਇਹੋ ਹੀ ਮੁਲਾਜ਼ਮ ਹੋਏਗਾ,
ਲਈਏ ਤੈਨੂੰ।
ਹੋਰ ਕੀ ਆ?
ਆਪਣੀ ਜਗ੍ਹਾ ਹੋਏਗਾ, ਠੀਕ ਆ?
ਆ ਮੇਰੀ ਵੀਡੀਓ ਨਹੀਂ ਬਣਾਉਣੀ
ਮੁਲਾਜ਼ਮ ਆਪਣੀ ਜਗ੍ਹਾ, ਅਸੀਂ ਵਰਦੀ ਪਾ ਖਲੋਤੇ, ਅਸੀਂ ਨਹੀਂ ਮੁਲਾਜ਼ਮ ਯਾਰ,
ਬਣਾਣੀ ਕਿਉਂ ਨਹੀਂ ਆ?
ਯਾਰ।
ਐ ਅਸੀਂ ਆਪਣੀ ਡਿਊਟੀ
ਹੱਦ ਹੋਈ
ਮੈਂ ਫਿਰ ਏਡਾ
ਕਰਨ ਦੇ।
ਆ।
ਹੁੰਦਾ ਵਾ, ਕਮਾਲ ਹੋਈ ਤੇਰੇ ਵਾਲੀ,
ਜਿੱਦਾਂ
ਤੂੰ ਕੱਲਾ ਹੀ ਮੁਲਾਜ਼ਮ
ਤੂੰ
ਤੈਨੂੰ ਕੀ ਕਿਹਾ ਤਾਂ ਤੂੰ
ਆ।
ਵੀਡੀਓ ਬਣਾਈ ਜਾਓਗੇ ਮੇਰੀ।
ਕੱਲਾ ਮੁਲਾਜ਼ਮ ਹੈ,
ਯਾਰ, ਮੈਂ ਲਾਉਣੀ ਹੈ
ਹੋਰ ਕਿਤੇ ਡਿਊਟੀ ਨਹੀਂ ਲਾਉਣਾ ਪਏ ਤੈਨੂੰ।
ਕਿਉਂ ਲਾਉਣੀਆਂ ਜਾਲੀਆਂ ਤੂੰ?
ਜਾਲੀਆਂ ਤੇ ਤੇਰਾ ਜ਼ੋਰ ਹੈ ਤੇ ਲਵਾ ਲੈ, ਨਹੀਂ ਲਾਉਣੀਆਂ ਮੈਂ।
ਮੈਂ ਲਵਾਉਣੀਆਂ ਜਾਲੀਆਂ, ਲਾਓ ਫਿਰ ਜਾਣ ਦੇਣਾ ਮੈਂ। ਚੱਲ ਠੀਕ ਖਲੋਤਾ ਫਿਰ, ਕੋਈ ਨਹੀਂ, ਚੱਕਰ ਲਾ ਲੈਣਾ ਮੈਂ ਕਿੱਧਰ, ਮੈਨੂੰ ਜਾ ਕਰੂੰਗਾ।
ਆ ਜੈਡ ਬਲੈਕ ਵੀ ਹੋਈ ਓ। ਆਹੋ, ਆ ਵਿੱਚ ਸਾਲਟ ਪਈ ਮੇਰੇ ਤੇ ਪਵਾ ਦੇ।
ਬਾ ਠੀਕ, ਪਾ ਦੇਣਾ, ਕੋਈ ਨਹੀਂ।
ਆਹੋ, ਤੂੰ ਵੱਡਾ ਮੁਲਾਜ਼ਮ ਹੈ।
ਕਾਢ ਪਈ ਆ, ਮੁਲਾਜ਼ਮ ਹੈ ਤੇ ਜਾਲੀਆਂ ਲਾ ਕੇ ਤੁਰੇ ਫਿਰਨਾ ਤੂੰ।
ਉਹ ਭਰਾ, ਮੈਂ ਲਾਉਣੀ ਆ, ਮੈਂ ਤੈਨੂੰ ਬੜੀ ਵਾਰੀ ਕਹਿ ਤਾ ਸੀ ਯਾਰ,
ਤੇ ਕੀ ਕਰੇ? ਮੈਨੂੰ ਕੀ ਕਹਿਤਾ?
ਕਦੋਂ ਵਾਲੇ
ਮੈਨੂੰ ਕੀ ਕਹਿਤਾ ਵਾ?
ਮੈਂ ਲਾਉਣੀ ਆ, ਮੈਂ ਲਾਉਣੀ ਆ।
ਐਸਐਚਓ ਨੂੰ ਸਰ ਜੀ, ਰਣਜੀਤ ਐਵਨਿਊ ਵਾਲੇ ਐਸਐਚਓ ਨੂੰ ਫੋਨ ਕਰ ਲਓ।
ਮੈਨੂੰ ਕੀ ਕਹਿਤਾ ਵਾ?
ਐਵੇਂ ਤੂੰ ਰੁਕੀ ਜਾਂਦਾ ਮੈਨੂੰ।
ਤੇ ਮੈਨੂੰ ਕੀ ਕਹਿਤਾ ਵਾ?
ਤੇ ਰੋਕਣਾ ਨਹੀਂ ਹੈ, ਜਾਲੀਆਂ
ਤੇ ਰੋਕਣਾ ਨਹੀਂ ਸਾਡਾ
ਓ
ਤੂੰ ਲਾ ਕੇ ਬੈਠਾ
ਨਾਕੇ।
ਯਾਰ, ਜਦੋਂ ਮੈਂ ਇੱਕ ਵਾਰੀ ਕਹਿ ਤਾ ਮੈਂ ਮੁਲਾਜ਼ਮ ਆ ਯਾਰ, ਮੈਂ ਕਿਸੇ ਕੰਮ ਨੂੰ ਲਾਈਆਂ ਹੋਣਗੀਆਂ।
ਤੇ ਫਿਰ ਤੇ
ਤੇ ਤੈਨੂੰ ਕੀ ਕਿਹਾ? ਕੀ ਕਿਹਾ? ਕਿਹਾ ਕੀ ਅਸੀਂ?
ਨਾ ਬੋਲ ਮੇਰਾ
ਹੋਰ ਦੱਸ ਕਿਹਾ
ਤੂੰ ਜਾਣ ਕੇ
ਭਰਾ, ਤੂੰ ਇੱਕ
ਕੀ ਆ ਤੈਨੂੰ?
ਬਹਿਸਣ ਨੇ ਸਾਡੇ ਨਾਲ।
ਕਿਹਾ ਕੀ ਹੋਰ?
ਜਣਾ ਬੋਲ ਲੋ ਫਿਰ ਤੇ ਐਵੇਂ ਬਚੀ ਜਾਂਦਾ। ਤੂੰ ਉਦੋਂ ਵੀ ਲਾਈਆਂ ਸੀ ਆ ਇੱਥੇ ਸਾਈਡ ਤੇ,
ਉਹ ਤੈਨੂੰ ਸਾਈਡ ਤੇ ਕਿਹਾ, ਤੈਨੂੰ ਕੁਝ ਕਿਹਾ ਤਾਂ ਨਹੀਂ ਨਾ ਦਿੱਤਾ ਆਪਾਂ।
ਤੇ ਕੋਈ ਚੰਗੀ ਬੋਲੀ ਬੋਲੇ ਫਿਰ।
ਤੇ ਕੀ ਚੰਗੇ ਕੀ ਕਰਾਂ ਮੈਂ?
ਉਹ ਭਰਾ ਮੇਰਿਆ, ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਮੇਰਾ ਭਰਾ, ਕੋਈ ਚੰਗੇ ਕੰਮ ਕਰੋ।
ਹੱਥ ਜੋੜ ਕੇ ਭਾਜੀ ਸਾਈਡ ਤੇ ਕਰ ਲਓ, ਮਾੜੀ ਜਾਮ ਲੱਗ ਗਿਆ ਪਿੱਛੇ। ਹਾਂਜੀ ਹਾਂਜੀ, ਦੱਸੋ। ਕੀ ਚੰਗੇ ਕੰਮ ਕਰੀਏ?
ਇੱਕ ਮਿੰਟ ਮੇਰੀ ਗੱਲ ਸੁਣ।
ਹਾਂ, ਬੋਲੋ।
ਇੰਨਾ ਇਥੋਂ ਅਸਲਾ ਲੰਘਦਾ, ਇੰਨਾ ਇਥੋਂ ਕਿੰਨੇ ਕੀ ਫੜਿਆ ਇਥੋਂ?
ਤੇ ਚੈਕਿੰਗ ਨਹੀਂ ਹੁੰਦੇ ਦੋ ਰਣਜੀਤ ਐਵਨਿਊ ਜਾ ਕੇ ਪੁੱਛ ਤਿੰਨ ਅਸਲੇ ਰਣਜੀਤ ਐਵਨਿਊ ਜਾ ਕੇ ਪੁੱਛ।
ਕੀ ਫੜਿਆ? ਕੀ ਰਿਕਵਰੀ ਕੀ ਕੀਤੀ ਤੂੰ ਅੱਜ ਤੱਕ?
ਰਣਜੀਤ ਐਵਨਿਊ ਜਾ ਕੇ ਥਾਣੇ ਪੁੱਛ ਕਿੰਨੇ ਅਸਲੇ ਦਿੱਤੇ ਤੂੰ।
4 ਕੁਇੰਟਲ ਹੈਰੋਨ ਮੈਂ ਰਿਕਵਰ ਕਰਤੀ ਅਜੇ ਤੱਕ, ਤੂੰ ਕੀ ਕੀਤਾ?
ਤੇ ਮੈਂ ਕੀ ਕਰਾਂ? ਮੈਂ ਕੀ ਕਰਾਂ?
ਫਿਰ ਐਵੇਂ ਰੋਕੀ ਜਾਂਦਾ ਮੈਨੂੰ।
ਮੈਂ ਕੀ ਕਰਾਂ ਤੈਨੂੰ? ਤੂੰ ਆਪਣੀ ਜਗ੍ਹਾ ਲੱਗੇ, ਜਿਹੜੀ ਮੇਰੀ ਡਿਊਟੀ ਮੈਂ ਕਰਨ ਡਿਆ।
ਤੇ ਕਰੀ ਜਾ ਫਿਰ।
ਤੇ ਤੈਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ, ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ।
ਤੇ ਕਰੀ ਜਾ, ਤੂੰ ਮੈਨੂੰ ਐਵੇਂ ਹੱਥ ਦੇਈ ਜਾਂਦਾ, ਅੱਗੇ ਹੋਈ ਜਾਣਾ ਮੇਰੇ।
ਜੇ ਮੈਨੂੰ ਮੈਂ ਲੱਗੂਗਾ ਤੇ ਜੇ ਮੈਨੂੰ ਲੱਗੂ ਮੈਂ ਕਰੂੰਗਾ। ਤੇ ਮੈਂ ਵੀ ਥਾਣੇ ਕੱਟੇ ਆ, ਮੈਂ ਸਿੱਧਾ ਨਹੀਂ ਇੱਥੇ ਆ ਗਿਆ ਸਵੈਟ ਦੇ ਵਿੱਚ, ਤੇ ਮੈਂ ਨਹੀਂ ਰੋਕਦਾ।
ਉਹ ਤੇ ਫਿਰ ਐਵੇਂ ਮੇਰੇ ਤੇ ਗੱਲ ਹੀ ਤੱਤਾ ਹੋਈ ਜਾਣਾ, ਮੈਂ ਲਾਉਣੀ ਆ ਜਾਲੀਆਂ।
ਤੇ ਜਿਹੜੀ ਇਨਫੋਰਮੇਸ਼ਨ ਮਿਲਦੀ ਉਹ ਅਸੀਂ ਆਪਣੀ ਡਿਊਟੀ ਕਰਾਂਗੇ, ਤੇ ਸਾਨੂੰ ਕੋਈ ਥੋੜਾ ਜਿਹਾ ਕਹਿ ਦੂਗਾ, ਇਹ ਕਿਹੜੀ ਗੱਲ ਆ?
ਐਵੇਂ ਜਾਲੀਆਂ ਜਾਲੀਆਂ ਕਰੀ ਜਾਂਦਾ, ਤੇ ਕਰੀ ਜਾ ਫਿਰ ਜਿਹੜੀ ਡਿਊਟੀ ਤੂੰ ਕਰਨੀ ਆ।
ਆਹ ਤੇ ਮੈਂ ਕਰਾਉਣ ਡਿਆ, ਜਾਲੀ ਲਾਓ ਫਿਰ।
ਮੈਂ ਨਹੀਂ ਲਾਉਣੀ।
ਕਿਉਂ ਨਹੀਂ ਲਾਉਣੀ? ਫਿਰ ਲੱਗਾ ਰਹੋ ਇੱਥੇ, ਬੈਠਾ ਰਹੋ।
ਤੂੰ ਸੱਦ ਲੈ ਜਿਹਨੂੰ ਸੱਦਣਾ, ਫਿਰ ਮੈਂ ਨਹੀਂ ਲਾਉਣੀ।
ਸੱਦਣਾ ਨਹੀਂ ਸੱਦਣਾ ਕੋਈ ਨਹੀਂ, ਲਵਾ ਕੇ ਤੋਰੋ ਇੱਥੇ, ਕੋਈ ਚੱਕਰ ਹੀ ਨਹੀਂ।
ਹਾਂ, ਮੈਂ ਨਹੀਂ ਲਾਉਣੀ। ਆਹੋ, ਜਿੰਨਾ ਚਿਰ ਮਰਜ਼ੀ ਖਲੋਤਾ ਰਹਿ, ਮੈਂ ਜਾਲੀਆਂ ਨਹੀਂ ਲਾਉਣੀਆਂ।
ਆਪਰੇਸ਼ਨ ਕੀਤਾ ਤੁਸੀਂ ਤੇ ਤੁਹਾਡੀ ਡਿਊਟੀ ਜਿਹੜੀ ਤੁਸੀਂ ਕਰਨੀ ਹੈ, ਤੁਸੀਂ ਮੇਰੇ ਤੇ ਅਹਿਸਾਨ ਕਰਨਾ ਵਾ, ਤੁਹਾਡੀ ਡਿਊਟੀ ਆਪਰੇਸ਼ਨ ਦੀ ਡਿਊਟੀ ਤੁਹਾਡੀ ਆ।
ਉਹ ਯਾਰ ਮੈਂ ਨਹੀਂ ਲਾਉਣੀਆਂ ਜਾਲੀਆਂ, ਤੂੰ ਕੌਣ ਹੁੰਦਾ ਮੇਰੀਆਂ ਜਾਲੀਆਂ ਲਵਾਉਣ ਵਾਲਾ? ਕਾਂਸਟੇਬਲ ਹੀ ਹੈ ਨਾ ਤੂੰ ਵੀ, ਕਾਂਸਟੇਬਲ ਹੈ ਨਾ ਤੂੰ।
ਮੈਂ ਲਵਾਉਣੀ ਆ, ਕਿਉਂ ਲਵਾਈਆਂ ਤੁਸੀਂ? ਕਿਉਂ ਲਵਾਈਆਂ? ਆਹੋ ਕਾਂਸਟੇਬਲ ਤੇ ਕਿਉਂ ਲਾਈਆਂ ਤੂੰ?
ਆ ਮੈਂ ਲਾਈਆਂ ਜਾਲੀਆਂ, ਫਿਰ ਲਵਾ।
ਕਿਉਂ ਲਾਈਆਂ?
ਨਹੀਂ ਲਾਉਣੀਆਂ ਮੈਂ, ਨਹੀਂ ਲਾਉਣੀਆਂ ਮੈਂ।
ਕਿਉਂ ਲਵਾਉਂਗਾ ਮੈਂ? ਲਵਾਉਂਗਾ, ਲਵਾਉਂਗਾ ਫਿਰ ਬਾਹਰ ਕਰਵਾ ਦੋ।
ਲਵਾ ਫਿਰ, ਮੈਂ ਨਾ ਲਵਾ ਫਿਰ, ਲਵਾ।
ਕੋਈ ਨਹੀਂ ਚੱਕਰ, ਥੱਲੇ ਆਓ ਪਹਿਲਾਂ, ਥੱਲੇ ਆਓ।
ਨਹੀਂ ਹੋਣਾ ਥੱਲੇ ਮੈਂ।
ਚੱਲ ਠੀਕ, ਕੋਈ ਨਹੀਂ, ਲਵਾ।
ਆਹੋ
ਆਪਰੇਸ਼ਨ ਕਰਨ ਸਾਡੇ, ਅਹਿਸਾਨ ਕਰਨ ਤੁਸੀਂ ਡਿਊਟੀ ਕਰਨ ਆਪਣੀ ਡਿਊਟੀ ਕਰਨ।
ਆ ਯਾਰ ਓਏ ਬਕਵਾਸ ਥੋੜੀ ਜਿਹੀ ਆਪਣੀ ਸੰਭਾਲ ਕੇ ਬੋਲ, ਤੈਨੂੰ ਮੈਂ ਦੱਸਾਂ ਆਪਣੀ।
ਕੀ ਬਕਵਾਸ ਵਾਲੀ ਕੀ ਗੱਲ ਆ? ਕੀ ਬਕਵਾਸ ਵਾਲੀ ਕੀ ਗੱਲ ਆ?
ਮੈਂ ਦੱਸਦਾ ਫਿਰ ਮੈਂ ਡਿਪਟੀ ਸਾਹਿਬ ਨੂੰ ਲਾਉਣਾ ਫੋਨ।
ਲਾਲਾ ਲਾ ਫੋਨ, ਜਿਹਨੂੰ ਮੈਂ ਲਾਉਣਾ ਲਾ ਫੋਨ,
ਲਾਲਾ ਜਿਹਨੂੰ ਲਾਉਣਾ।
ਤੂੰ ਵੱਡਾ ਇਹ ਗੱਲਾਂ ਕਰਨ ਵਾਲਾ ਵੀ ਆਪਰੇਸ਼ਨ ਕਰਨੇ ਸਾਨ ਕਰਨੇ ਵਾ।
ਜਿਹਨੂੰ ਲਾਉਣਾ। ਬਕਵਾਸ ਵਾਲੀ ਕਿਹੜੀ ਗੱਲ ਆ? ਬਕਵਾਸ ਬਕਵਾਸ ਵਾਲਾ ਕੀ ਕੰਮ ਆ? ਮੈਂ ਬਕਵਾਸ ਕਿਹਾ?
ਆਹ ਕੀ ਕਰਨੇ ਨੂੰ ਸਾਨ ਵਾਲੀ ਕਿਹੜੀ ਗੱਲ ਹੁੰਦੀ ਆ?
ਮੈਂ ਬਕਵਾਸ ਵਾਲਾ ਕੰਮ? ਮੈਂ ਸਾਡੇ ਅਹਿਸਾਨ ਕਰਨ ਡੇ, ਅਸੀਂ
ਅਸੀਂ ਡਿਊਟੀ ਕਰਨਾ ਇੱਥੇ।
ਆ ਮੇਰੀ ਸੁਣ ਗੱਲ, ਥੋੜਾ ਜਿਹਾ ਹਿਸਾਬ ਨਾਲ ਬੋਲ, ਹਿਸਾਬ ਨਾਲ ਬੋਲ, ਹਿਸਾਬ ਨਾਲ ਬੋਲ।
ਡਿਊਟੀ ਆਪਣੀ ਕਰਨ ਡੇ ਆ। ਮੈਂ ਅਹਿਸਾਨ ਕਰਨ ਡਿਆ? ਮੈਂ ਮਹਿਕਮੇ ਅਹਿਸਾਨ ਕਰਨ ਡਿਆ? ਮੈਂ ਮਹਿਕਮੇ ਹਿਸਾਬ ਕਰਨ ਡਿਆ? ਕੋਈ ਚੱਕਰ ਨਹੀਂ, ਲਾ ਲਓ ਜਿਹਨੂੰ ਫੋਨ ਲਾਉਣਾ, ਲਾਓ ਤੁਸੀਂ।
ਆਹੋ। ਹੈਲੋ
ਮੁਲਾਜ਼ਮ ਹੋ ਗਏ ਬੈਸਣ ਦੇ।
ਲਾਓ ਡਿਪਟੀ ਸਾਹਿਬ ਨੂੰ ਫੋਨ ਲਾਓ ਤੁਸੀਂ।
ਹੈਲੋ, ਹਾਂਜੀ ਸਰ। ਉਹ ਆ ਸਰ ਇੱਥੇ ਰੋਕ ਕੇ ਖਲੋਤੇ ਆ, ਜਾਲੀਆਂ ਲਾਈਆਂ ਲਾ, ਤੂੰ ਵੱਡਾ ਮੁਲਾਜ਼ਮ ਫਲਾਣ ਢਮਕਾਣ ਵੱਧ ਘੱਟ ਬੋਲਣ ਦੇ ਆ।
ਕੋਈ ਚੱਕਰ ਨਹੀਂ, ਵੀਡੀਓ ਬਣੀ ਹੈ, ਦਿਖਾ ਦਾਂਗੇ।
ਆਪਰੇਸ਼ਨ ਕਰਦਾ, ਸਾਡੇ ਤੇ ਅਹਿਸਾਨ ਕਰਦਾ ਕਹਿੰਦਾ ਤੂੰ।
ਮੇਰੀ ਗੱਲ ਕਰਾ ਓਏ ਕਿ ਓਏ ਕਿਆ ਕੋਈ ਚੱਲ ਠੀਕ ਆ ਫਿਰ, ਤੂੰ ਵੀ ਉਹਦਾ ਜੋ ਸਪੀਡ ਲੈ ਲੈ ਜਿਹੜੀ ਗਾੜੀ ਲੈਣੀ
ਔਰ ਰੁਕ ਜਾ ਓਏ, ਉਹ ਮੈਂ ਬੋਲਣ ਦੇ, ਜਾ ਤੂੰ ਜੋ ਕਰਨਾ ਕਰ। ਆ ਵੀਡੀਓ ਬਣਾਈ ਜਾਂਦੇ ਐਵੇਂ ਨਜਾਇਜ਼ ਹੀ।
ਯਾਰ। ਇਹ ਬਣਾਈ ਜਾਂਦੇ ਆ। ਅਸੀਂ ਤਾਂ ਤੁਹਾਨੂੰ ਆਖਣੇ ਗੱਡੀ ਸਾਈਡ ਤੇ ਕਰ ਲਓ।
ਇਹਨੂੰ ਬੜਾ ਪਿਆਰ ਨਾਲ ਆ ਮੁੰਡਾ ਇੱਥੇ
ਪਹਿਲਾਂ ਬੋਲਣ ਦੀ ਤੇ ਜਾਚ ਸਿੱਖ ਲੈ ਪਹਿਲਾਂ,
ਪਹਿਲਾਂ ਬੋਲਣ ਦੀ ਜਾਂਚ ਦੇਖ ਲਓ,
ਕਾਂਸਟੇਬਲ ਸਵੈਟ ਵਾਲਾ,
ਮੁਲਾਜ਼ਮ
ਅੱਗੇ ਤੋਂ ਅੱਗੇ
ਇਹਨੂੰ ਮੈਂ ਬੜਾ ਪਿਆਰ
ਹੈਗਾ ਤੂੰ।
ਫਿਰ
ਨਾਲ, ਮੈਨੂੰ ਕਹਿੰਦਾ ਤੂੰ ਉਦੋਂ ਵੀ ਨੋਵਾ ਤੇ ਜਾਲੀਆਂ ਲਈਆਂ ਲਾ ਸਾਈਡ ਤੇ। ਇਹਨੂੰ ਮੈਂ ਕਹਿ ਤਾ, ਮੈਂ ਕਿਹਾ ਮੇਰੇ ਜਾਲੀਆਂ ਲੱਗੀਆਂ, ਮੈਂ ਲਾਉਣੀਆਂ, ਤੂੰ ਨਹੀਂ ਲਵਾ ਸਕਦਾ।
ਤੁਸੀਂ ਦੱਸ ਲਓ, ਕੋਈ ਨਹੀਂ, ਸਾਡੇ ਚਾਰ ਪੰਜ ਮੁਲਾਜ਼ਮ, ਅਸੀਂ ਦੱਸਾਂ
ਉਹਨਾਂ ਨੇ ਤੁਹਾਨੂੰ ਇਹ ਨਹੀਂ
ਓ
ਕੀ ਕਿਹਾ ਤੁਸੀਂ।
ਕਿਹਾ, ਉਹਨਾਂ ਨੇ ਕਹਿਣਾ ਉਹ ਤੁਸੀਂ ਉਹੀ ਹੋ ਨਾ ਜਿਨ੍ਹਾਂ ਨੇ
ਯਾਰ ਜੋ ਤੂੰ ਹੀ ਦੱਸਣਾ ਨਾਲੇ ਫਿਰ ਲਾ ਫੋਨ, ਕਰ ਗੱਲ, ਕਰ ਗੱਲ
ਲਿਆ ਗੱਲ ਕਰਾ ਕੇ ਨਾ ਕਰੇ, ਲਿਆ ਗੱਲ ਕਰ।
ਉਦਣ,
ਕਰ।
ਹੈਲੋ।
ਉਹਨਾਂ ਨੇ ਇਹ ਕਿਹਾ ਤੁਸੀਂ ਉਦਣ ਵੀ ਭਰਾ ਜਾਲੀਆਂ ਲਾਈਆਂ ਸੀ ਨਾ।
ਮੈਡਮ ਮੈਂ ਲਾਉਣਾ ਵਾ, ਮੈਂ ਆਪਣੀ ਕੰਮ ਨੂੰ ਲਾਉਣਾ ਕਿਸੇ ਨੂੰ।
ਹਾਂ ਠੀਕ ਆ, ਫਿਰ ਆਪਾਂ ਵੀ ਆਪਣੀ ਡਿਊਟੀ ਕਰਨ ਦੇ, ਅਸੀਂ ਵੀ ਆਪਣੀ ਡਿਊਟੀ ਕਰਨ ਦੇ।
ਆਹੋ, ਤੁਸੀਂ ਮਹਿਕਮੇ ਦਾ ਕੰਮ ਕਰਨਾ, ਮੈਂ ਵੀ ਮਹਿਕਮੇ ਦੇ ਰਿਹਾ।
ਲਾਉਣਾ ਇਹ ਗੱਲ ਤਮੀਜ਼ ਨਾਲ ਤੇ ਕਰ ਵੀ ਮੈਂ
ਠੀਕ ਆ, ਤੂੰ ਆਕੜ ਲਿਆ ਇੱਥੇ ਸਗੋਂ ਹੀ, ਨਾਲੇ ਤਮਾਸ਼ਾ
ਉਹ ਤੂੰ ਨਹੀਂ
ਸੀਆਈਏ ਲੱਗਣਾ
ਲਾਇਆ ਵਾਧੂ ਦਾ ਮੁਲਾਜ਼ਮ ਹੋ ਕੇ।
ਬੋਲੀਦਾ ਹੁੰਦਾ ਮੈਡਮ, ਤੂੰ ਨਹੀਂ ਬੋਲੀਦਾ ਹੁੰਦਾ।
ਠੀਕ ਆ, ਤੇ ਤੂੰ ਉਹਨੂੰ ਕਿੰਨੀ ਕੁ ਇੱਜ਼ਤ ਦਿੱਤੀ?
ਤੂੰ ਕੀ ਕਰਨੀ?
ਤੂੰ ਕਿੰਨੀ ਵੀ ਇੱਜ਼ਤ ਦੇਣਾ ਪਹਿਲਾਂ।
ਤੂੰ ਕੀ ਹੁੰਦਾ ਵਾ? ਤੂੰ ਕੀ ਹੁੰਦਾ ਵਾ?
ਕਿੰਨੀ ਕੁ ਇੱਜ਼ਤ ਦਿੰਦੇ ਤੁਸੀਂ? ਕਿੰਨੀ ਕੁ ਇੱਜ਼ਤ ਦਿੰਦੇ ਅਗਲੇ ਨੂੰ?
ਵੀਡੀਓ ਬੰਦ ਫਿਰ ਵਿੱਚੇ ਤੁਹਾਡਾ ਵੀ ਤੂੰ ਆਉਣ ਹੀ ਦੇਣਾ।
ਹਾਂ ਠੀਕ ਆ, ਠੀਕ ਆ, ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ, ਕਿੰਨਾ ਕਿੱਦਾਂ ਬੋਲਣਾ।
ਆਹੋ, ਮੈਂ ਬੜੇ ਪ੍ਰੇਮ ਨਾਲ ਬੋਲਿਆ ਵਾ ਵੀ ਵੀਰ ਮੈਂ ਆਪਰੇਸ਼ਨ ਟੀਮ 'ਚ ਲੱਗਾ।
ਪ੍ਰੇਮ ਸਾਰਾ ਵਿੱਚ ਹੀ ਆ ਰਿਕਾਰਡਿੰਗ ਦੇ।
ਠੀਕ ਹੈ, ਵਿੱਚ ਆ ਤੇ ਤੁਸੀਂ ਜੋ ਕਰਨਾ ਕਰ ਲਓ।
ਹਾਂ ਠੀਕ ਆ,
ਆਹੋ,
ਇਹਦਾ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ, ਮੈਂ ਇਹਦੇ ਨਾਲ ਲੱਗਾ, ਮੈਂ ਇਹਦੇ ਨਾਲ ਲੱਗਾ।
ਤੁਸੀਂ ਬਣਾਉਂਦੇ ਨੇ ਆਪਣਾ ਤਮਾਸ਼ਾ ਆਪਣਾ।
ਠੀਕ ਆ, ਜਾਲੀਆਂ ਲਾਉਣ ਲਈ ਕਿਹਾ ਤੁਹਾਨੂੰ, ਹੋਰ ਕੀ ਕਹਿਤਾ?
ਮੈਡਮ ਮੇਰੀ ਗੱਲ ਸੁਣੋ।
ਉੱਤੋਂ ਤੁਸੀਂ ਕਹਿਣ ਦੇ ਵਿੱਚ AK-47 ਰੱਖੀ ਆ ਹੈ।
ਹਾਂ ਹਾਂ ਮੈਡਮ, ਮੇਰਾ ਅਸਲਾ ਪਿਆ, ਮੈਂ ਉੱਤੋਂ ਜਾਲੀਆਂ ਨਾ ਲਾਵਾਂ, ਮੈਂ ਖਵਾਲਾਂ ਇੱਥੇ ਕਿਸੇ ਤੋਂ?
ਨਹੀਂ, ਤੁਸੀਂ ਫਿਰ ਕਿੱਦਾਂ ਕਹਿਤਾ ਉਹਨੂੰ?
ਮੈਂ ਖਵਾਲਾਂ?
ਤੁਸੀਂ ਧਮਕਾਉਂਦੇ, ਮੇਰੇ ਕੋਲ ਵੀ AK-47 ਹੈਗੀ, ਇਹ ਕੀ ਗੱਲ ਆ?
ਉਹ ਇਹ ਵੀਡੀਓ ਦੇ ਵਿੱਚ ਹੀ ਆ ਵੀ ਮੈਂ ਕੀ ਗਿਆ ਆ।
ਵੀਡੀਓ ਤੇ ਸਾਰਾ A to Z ਰਿਕਾਰਡ ਆ, ਆਪਾਂ ਸੀਪੀ ਸਰ ਨੂੰ ਵਿਖਾਵਾਂਗੇ।
ਬਸ ਵਿਖਾ ਲੈ, ਵਿਖਾ ਲਈ।
ਹਾਂ, ਤੁਸੀਂ ਤੇ ਏਦਾਂ ਆਕੜਨ ਦੇ ਜਿੱਦਾਂ ਪਤਾ ਨਹੀਂ ਕੀ ਹੁੰਦਾ, ਆਪਾਂ ਇੱਥੇ ਜੁਰਮ ਕਰਨ ਦੇ।
ਮੁਲਾਜ਼ਮ ਹੋ ਗਏ ਤੁਸੀਂ, ਮੁਲਾਜ਼ਮਾਂ ਨਾਲ ਬੈਸੀ ਜਾਂਦੇ।
ਉਹ ਭਰਾ ਮੇਰੇ, ਫਿਰ ਮੁਲਾਜ਼ਮ ਨਾਲ ਕੋਆਪਰੇਟ ਤੇ ਕਰੋ।